ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ Sahib Khushi vlog. ਅੱਜ ਦੀ ਵੀਡੀਓ ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਰਿੰਕਲ ਦੀ ਪ੍ਰੋਬਲਮ ਹੈ। ਬਹੁਤ ਸਾਰੇ ਕਮੈਂਟ ਆਉਂਦੇ ਨੇ, ਇੰਨੀ ਘੱਟ ਏਜ, ਮੈਨੂੰ ਹੈਰਾਨਗੀ ਹੁੰਦੀ ਹੈ। ਦੋ ਤਿੰਨ ਕਮੈਂਟ ਆਏ ਮੇਰੀਆਂ ਭੈਣਾਂ ਦੇ, ਇੱਕ ਦੀ ਏਜ ਇੱਕੀ ਸਾਲ, ਇੱਕ ਦੀ ਤੀਹ ਸਾਲ ਹੈ, ਇੱਕ ਦੀ ਸ਼ਾਇਦ ਇਕੱਤੀ ਬੱਤੀ ਸਾਲ ਦੀ ਏਜ ਹੈਗੀ ਹੈ। ਉਹਨਾਂ ਦੇ ਝੁਰੜੀਆਂ ਪੈ ਗਈਆਂ ਨੇ। ਇੰਨੀ ਘੱਟ ਵਿੱਚ ਝੁਰੜੀਆਂ ਪੈਣਾ, ਰਿੰਕਲ ਆਉਣਾ ਬੜੀ ਸਮੱਸਿਆ ਦੀ ਗੱਲ ਹੋ ਜਾਂਦੀ ਹੈ ਨਾ। ਤੇ ਕਈ ਭੈਣਾਂ ਇਦਾਂ ਦੇ ਫੇਸ ਪੈਕ, ਇਦਾਂ ਦੀਆਂ ਟਿਊਬਾਂ ਲਗਾ ਲੈਂਦੀਆਂ ਨੇ ਕਿ ਜਿਹੜੀ ਉਹ ਸਕਿਨ ਨੂੰ ਪਤਲਾ ਕਰ ਦਿੰਦੀਆਂ ਨੇ, ਤੇ ਜਦੋਂ ਸਕਿਨ ਪਤਲੀ ਹੋ ਜਾਂਦੀ ਹੈ ਨਾ, ਤੇ ਉਹ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ। ਮੈਂ ਤੁਹਾਨੂੰ ਇੱਕ ਵਧੀਆ ਜਿਹੀ ਨਾ ਇੱਕ ਮਤਲਬ ਕਿ ਦੱਸਦੀ ਹਾਂ ਰੈਮਡੀ, ਜਿਹਨੂੰ ਤੁਸੀਂ ਡੇਲੀ ਮਸਾਜ ਕਰਨਾ ਹੈ। ਪਹਿਲਾਂ ਮੈਂ ਤੁਹਾਨੂੰ Vaseline ਤੇ ਦੱਸੀ ਸੀਗੀ, Vaseline ਵਿੱਚ ਜਿਹੜਾ ਵਿਟਾਮਿਨ ਈ ਦਾ ਕੈਪਸੂਲ ਹੁੰਦਾ ਉਹ ਪਾ ਕੇ ਮਸਾਜ ਕਰਨੀ। ਅੱਜ ਮੈਂ ਤੁਹਾਨੂੰ ਇੱਕ ਹੋਰ Vaseline ਦੱਸਣੀ ਆ, ਇਹਦਾ ਨਾਮ ਹੈਗਾ ਏ ਸੈਵਨ ਫਲਾਵਰ boroline Vaseline. ਤੁਸੀਂ ਦੇਖ ਸਕਦੇ ਹੋ, ਸੈਵਨ ਫਲਾਵਰ boroline Vaseline ਹੈ। ਇਹ ਕਰੀਮ ਹੈ, boroline ਕਰੀਮ ਦੇ ਰੂਪ 'ਚ। ਇਹਦਾ ਕਲਰ ਹੈਗਾ ਗ੍ਰੀਨ, ਗ੍ਰੀਨ ਕਲਰ ਦੀ ਹੈ। ਆ ਦੇਖੋ, ਇਸ ਤਰੀਕੇ ਦੀ ਹੈ ਇਹ। ਤੁਸੀਂ ਕੀ ਕਰਨਾ ਹੈਗਾ, ਜਿਵੇਂ ਹੁਣ ਵਿੰਟਰ ਹੈ, ਵਿੰਟਰ ਦੇ ਵਿੱਚ ਖਾਸ ਕਰਕੇ ਸਕਿਨ ਜਿਹੜੀ ਹੈ ਨਾ ਆਪਣੀ ਝੁਲਸ ਜਾਂਦੀ ਹੈ, ਝੁਲਸਦੀ ਨਹੀਂ ਹੈਗੀ, ਮਤਲਬ ਕਿ ਡਰਾਈ ਹੋ ਜਾਂਦੀ ਹੈ ਨਾ, ਡਰਾਈ ਹੋ ਜਾਂਦੀ। ਜਦੋਂ ਸਕਿਨ ਡਰਾਈ ਹੁੰਦੀ ਹੈ ਨਾ, ਤੇ ਉਹ ਜਿਹੜੀ ਹੈ ਨਾ ਇੱਥੋਂ ਇਕੱਠੀ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ, ਤੇ ਉਹ ਵੱਟ ਦੇ ਮਤਲਬ ਰੂਪ ਵਿੱਚ ਹੋ ਜਾਂਦੀ ਹੈ। ਛੋਟੇ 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 ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ, ਛੋਟੇ ਛੋਟੇ ਵੱਟ ਆਣੇ ਸ਼ੁਰੂ ਹੋ ਜਾਂਦੇ ਨੇ ਕਿ ਜਿਹੜੇ ਅੱਗੇ ਜਾ ਕੇ ਸਾਨੂੰ ਬੜੇ ਹੀ ਪਰੇਸ਼ਾਨ ਕਰਦੇ ਨੇ। ਤੇ ਜਿਨ੍ਹਾਂ ਭੈਣਾਂ ਦੀ ਇੰਨੀ ਘੱਟ ਏਜ ਵਿੱਚ ਹੀ ਰਿੰਕਲ ਆਉਂਦੇ, ਇੰਨੀ ਘੱਟ ਏਜ ਵਿੱਚ ਹੀ ਮਤਲਬ ਕਿ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਤੇ ਉਹ ਜਿਹੜੀ ਆਉਣ ਵਾਲੀ ਏਜ ਉਹਦੇ ਵਿੱਚ ਕੀ ਕਰਨਗੇ, ਹਨਾ? ਜਵਾਨੀ ਵਿੱਚ ਹੀ ਬੁਢਾਪਾ ਨਜ਼ਰ ਆਉਣ ਲੱਗ ਗਿਆ, ਇਹ ਤਾਂ ਬੜੀ ਮਾੜੀ ਗੱਲ ਹੈ। ਕੋਈ ਗੱਲ ਨਹੀਂ, ਤੁਹਾਨੂੰ ਮੈਂ ਨਾ ਇੱਕ ਸੋਲਿਊਸ਼ਨ ਦੱਸਦੀ ਹਾਂ। ਬਾਕੀ ਵੱਧ ਤੋਂ ਵੱਧ ਕੇਅਰ ਕਰਿਆ ਕਰੋ, ਵੱਧ ਤੋਂ ਵੱਧ ਆਪਣਾ ਮਤਲਬ ਕਿ ਧਿਆਨ ਰੱਖਿਆ ਕਰੋ, ਠੀਕ ਹੈ? ਖਾਣ ਪੀਣ ਵਿੱਚ ਵੀ ਧਿਆਨ ਰੱਖੋ। ਮਸਾਜ ਜਿਹੜੀ ਹੈ ਨਾ ਚਿਹਰੇ ਨੂੰ ਬਹੁਤ ਜ਼ਰੂਰੀ ਹੈ, ਖਾਸ ਕਰਕੇ ਵਿੰਟਰ ਵਿੱਚ ਮਸਾਜ ਬਹੁਤ ਜ਼ਰੂਰੀ, ਕਿਉਂਕਿ ਆਪਣੀ ਨਾ ਸਕਿਨ ਰੁੱਖੀ ਸੁੱਖੀ ਹੋ ਜਾਂਦੀ ਹੈ। ਤੇ ਇਹਨੂੰ ਗਲੋਇੰਗ ਤੇ ਇਹਨੂੰ ਰਿੰਕਲ ਫਰੀ ਕਿਸ ਤਰੀਕੇ ਨਾਲ ਰੱਖਣਾ ਹੈ, ਇਹ ਤੁਹਾਨੂੰ ਮੈਂ ਦੱਸਿਆ ਹੈ, ਸੈਵਨ ਫਲਾਵਰ boroline Vaseline, ਠੀਕ ਹੈ। ਇੱਕ ਮੇਰੀ ਭੈਣ ਦਾ ਕਮੈਂਟ ਵੀ ਆਇਆ ਸੀ, ਉਹਨਾਂ ਨੇ ਕਿਹਾ ਵੀ ਸੀ boroline ਤੇ ਬਣਾਇਓ, ਪਰ ਮੈਂ ਇਹ ਵਾਲੀ boroline ਜ਼ਿਆਦਾ ਇਸਤੇਮਾਲ ਕਰਦੀ ਹਾਂ। ਇੱਕ ਟਿਊਬ ਵਿੱਚ ਮਿਲਦੀ boroline, ਉਹ ਵੀ ਤੁਸੀਂ ਲਿਆ ਸਕਦੇ ਹੋ, ਠੀਕ ਹੈ। ਰਾਤ ਨੂੰ ਤੁਸੀਂ ਸੌਣ ਲੱਗੇ ਕੀ ਕਰਨਾ ਹੈ? ਫੇਸ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ, ਤੇ ਜਿਹੜਾ ਐਲੋਵੀਰਾ ਦਾ ਨਾ ਇੱਕ ਫੇਸ ਵਾਸ਼ ਹੁੰਦਾ ਹੈ, ਮੈਂ ਤੁਹਾਨੂੰ ਹੁਣੇ ਦੱਸ ਦੇਣੀ ਇੱਕ। ਤੇ ਜਿਨ੍ਹਾਂ ਦੀ ਨਾ ਸਕਿਨ ਜਿਹੜੀ ਸੈਂਸਿਟਿਵ ਹੈ, ਜ਼ਿਆਦਾ ਓਇਲੀ ਸਕਿਨ ਹੈ ਨਾ, ਤੇ ਜਿਨ੍ਹਾਂ ਦੇ ਪਿੰਪਲ ਨੇ ਖਾਸ ਕਰਕੇ, ਉਹਨਾਂ ਲਈ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ, ਐਲੋਵੀਰਾ ਫੇਸ ਵਾਸ਼, ਇਹ ਜੈਲ ਦੇ ਰੂਪ ਵਿੱਚ ਫੇਸ ਵਾਸ਼ ਹੈ। ਇੰਨਾ ਵਧੀਆ ਫੇਸ ਵਾਸ਼ ਨੇ, ਜਿਨ੍ਹਾਂ ਦੇ ਨਾ ਓਇਲੀ ਸਕਿਨ ਹੈ, ਜਿਨ੍ਹਾਂ ਦੇ ਪਿੰਪਲ ਨੇ, ਜਿਨ੍ਹਾਂ ਬੱਚਿਆਂ ਦੇ ਪਿੰਪਲ ਨੇ, ਜਾਂ ਸਿਆਣੀਆਂ ਕੁੜੀਆਂ ਹੋ ਗਈਆਂ ਨੇ ਉਹਨਾਂ ਦੇ ਪਿੰਪਲ ਨੇ, ਜਾਂ ਫਿੰਸੀਆਂ ਨੇ, ਇਹ ਵਾਲੀ ਐਲੋਵੀਰਾ ਜਿਹੜਾ ਫੇਸ ਵਾਸ਼ ਹੈ ਨਾ, ਇਹ ਮੰਗਵਾ ਕੇ ਤੁਸੀਂ ਮੈਡੀਕਲ ਚੋਂ ਕਿਤੋਂ ਵੀ ਮਿਲ ਜਾਂਦਾ ਹੈ। ਇਹਦੇ ਨਾਲ ਆਪਣਾ ਫੇਸ ਵਾਸ਼ ਕਰਿਆ ਕਰੋ। ਇਹਦੇ ਨਾਲ ਕੀ ਹੁੰਦਾ ਹੈ? ਜਿਹੜੀ ਓਇਲੀ ਸਕਿਨ ਹੁੰਦੀ ਹੈ ਕੰਟਰੋਲ 'ਚ ਹੋ ਜਾਂਦੀ, ਜਿਹੜਾ ਐਕਸਟਰਾ ਆਇਲ ਹੁੰਦਾ ਖਤਮ ਹੋ ਜਾਂਦਾ, ਜਿਹੜੇ ਪਿੰਪਲ ਹੁੰਦੇ ਨੇ ਸੁੱਕਣੇ ਸ਼ੁਰੂ ਹੋ ਜਾਂਦੇ ਨੇ। ਸੁੱਕ ਕੇ ਤੇ ਫਿਰ ਹੌਲੀ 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 ਤੁਹਾਡੀ ਸਕਿਨ ਜਿਹੜੀ ਸਾਫ਼ ਹੁੰਦੀ, ਦੋ ਦਿਨ ਦੇ ਵਿੱਚ ਹੀ ਤੁਹਾਨੂੰ ਫਰਕ ਨਜ਼ਰ ਆਉਣ ਲੱਗ ਜਾਣਾ। ਇਹ ਵਾਲਾ ਫੇਸ ਵਾਸ਼ ਵਰਤੋਂ। ਜਿਹੜਾ ਬਹੁਤ ਬੈਸਟ ਫੇਸ ਵਾਸ਼ ਹੈ, ਇਹ ਤੁਹਾਡੀਆਂ ਫਿੰਸੀਆਂ ਜਿਹੜੀਆਂ ਨੇ ਨਾ ਉਹਨੂੰ ਵੀ ਹਟਾਵੇਗਾ ਔਰ ਉਹਨਾਂ ਨੂੰ ਸੁਕਾਵੇਗਾ, ਠੀਕ ਹੈ। ਉਹ ਸੁੱਕ ਜਾਣਗੀਆਂ, ਪਿੰਪਲ ਨਹੀਂ ਹੋਣਗੇ, ਓਇਲੀ ਸਕਿਨ ਕੰਟਰੋਲ 'ਚ ਹੋ ਜਾਏਗੀ, ਜਿਹੜਾ ਐਕਸਟਰਾ ਆਇਲ ਹੁੰਦਾ ਕੰਟਰੋਲ 'ਚ ਹੋ ਜਾਏਗਾ, ਠੀਕ ਹੈ। ਵੈਸੇ ਜਿਹੜਾ ਆਇਲ ਹੁੰਦਾ, ਨੈਚੁਰਲ ਆਇਲ ਆਪਾਂ ਨੂੰ ਬਹੁਤ ਜ਼ਰੂਰੀ ਹੁੰਦਾ, ਪਰ ਉਹਨੂੰ ਕੰਟਰੋਲ ਵਿੱਚ ਕਰੇਗਾ ਇਹ। ਤੇ ਬਾਕੀ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਰਾਤ ਨੂੰ ਸੌਣ ਲੱਗੇ ਤੁਸੀਂ ਕੀ ਕਰਨਾ ਹੈ। ਇਹ ਵਾਲੀ Vaseline, ਚਾਹੇ ਤਾਂ ਦੂਸਰੀ Vaseline ਜਿਨ੍ਹਾਂ ਨੂੰ ਉਹ ਸੂਟ ਨਹੀਂ ਕਰਦੀ, ਇਹ ਵਾਲੀ ਬੋਰੋ ਪਲੱਸ ਵਾਲੀ ਹੈ। ਇੱਕ ਤਾਂ ਖੁਸ਼ਬੂ ਬਹੁਤ ਪਿਆਰੀ ਹੈ, ਬਹੁਤ ਹੀ। ਇਹ ਹੱਥਾਂ ਪੈਰਾਂ ਨੂੰ, ਪੂਰੀ ਬੋਡੀ ਨੂੰ, ਪੈਰਾਂ ਨੂੰ ਵੀ ਲਗਾ ਸਕਦੇ ਹਾਂ। ਇਹ ਸਕਿਨ ਨੂੰ ਬੜੀ ਹੀ ਮਤਲਬ ਕਿ ਨਾ ਇੱਕਦਮ ਇੰਨੀ ਸੌਫਟ ਕਰ ਦਿੰਦੀ, ਬਹੁਤ ਵਧੀਆ। ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਲੈਣਾ ਹੈ, ਇਸ ਤਰੀਕੇ ਨਾਲ ਹੱਥ ਤੇ ਲਓ, ਠੀਕ ਹੈ। ਰਾਤ ਨੂੰ ਤੁਸੀਂ ਕੀ ਕਰਨਾ ਹੈ, ਸੌਣ ਲੱਗਿਆਂ ਦਸ ਮਿੰਟ ਸਿਰਫ ਦੇਣੇ ਨੇ ਆਪਣੇ ਚਿਹਰੇ ਨੂੰ। ਦਸ ਮਿੰਟਾਂ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਨੇ ਨਾ ਰਿੰਕਲ ਕੰਟਰੋਲ 'ਚ ਆਉਣੇ ਸ਼ੁਰੂ ਹੋ ਜਾਣੇ ਨੇ। ਪਹਿਲਾਂ ਇਸ ਤਰੀਕੇ ਨਾਲ ਪੂਰੀ ਬੋਡੀ ਤੇ, ਹੱਥਾਂ ਤੇ, ਪੈਰਾਂ ਤੇ ਤੁਸੀਂ ਲਗਾ ਸਕਦੇ ਹੋ, ਬਹੁਤ ਵਧੀਆ, ਖੁਸ਼ਬੂ ਬਹੁਤ ਪਿਆਰੀ ਹੈ, ਠੀਕ ਹੈ। ਸੈਵਨ ਫਲਾਵਰ ਬੋਰੋ ਪਲੱਸ, ਇਹ ਦੇਖੋ, ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਹੈ, ਮਸਾਜ। ਇਹ ਖਾਸ ਮਸਾਜ ਹੈਗੀ ਰਿੰਕਲ ਲਈ। ਇਸ ਤਰੀਕੇ ਨਾਲ ਦੋ ਫਿੰਗਰ ਲਓ, ਇਸ ਤਰੀਕੇ ਨਾਲ ਕਰਨਾ ਹੈ ਤੁਸੀਂ ਮਸਾਜ। ਜਦੋਂ ਇੱਥੋਂ ਖਿੱਚ ਪੈਣੀ ਸ਼ੁਰੂ ਹੋ ਗਈ ਨਾ ਆਪਣੀ ਸਕਿਨ ਨੂੰ, ਤੇ ਜਿਹੜੇ ਰਿੰਕਲ ਝੁਰੜੀਆਂ ਸਾਰੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਸੁੱਕੇ ਤੇ ਕਦੀ ਵੀ ਮਸਾਜ ਨਹੀਂ ਕਰਨੀ ਚਾਹੀਦੀ। ਤੁਹਾਨੂੰ ਨਹੀਂ ਵੀ ਮਿਲਦੀ ਤੇ ਤੁਸੀਂ ਦੂਸਰੀ ਜਿਹੜੀ Vaseline ਮੈਂ ਪਹਿਲਾਂ ਦੱਸੀ ਹੋਈ ਉਹ ਤੁਸੀਂ ਲੈ ਸਕਦੇ ਹੋ। Vaseline ਵਿੱਚ ਤੁਸੀਂ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ ਔਰ ਜਿਹੜਾ ਬਦਾਮਾਂ ਦਾ ਹੁੰਦਾ ਤੇਲ ਉਹ ਵੀ ਪਾ ਸਕਦੇ ਹੋ, ਠੀਕ ਹੈ। ਦੇਸੀ ਘਿਓ ਵੀ ਤੁਸੀਂ ਲਗਾ ਸਕਦੇ ਹੋ ਅਗਰ ਕੋਈ ਚੀਜ਼ ਨਹੀਂ ਤੁਹਾਡੇ ਕੋਲ ਹੈਗੀ ਜਾਂ ਸੂਟ ਨਹੀਂ ਕਰਦੀ। ਇਸ ਤਰੀਕੇ ਨਾਲ ਤੁਸੀਂ ਦਸ ਮਿੰਟ ਆਪਣੇ ਚਿਹਰੇ ਦੀ ਮਸਾਜ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਜਿਹੜੇ ਰਿੰਕਲ ਹੁੰਦੇ ਨੇ ਕਿਸੇ ਪੈਕ ਨਾਲ, ਕਿਸੇ ਵੀ ਕਰੀਮ ਨਾਲ ਨਹੀਂ ਠੀਕ ਹੁੰਦੇ, ਉਹ ਸਿਰਫ ਮਸਾਜ ਨਾਲ ਹੀ ਠੀਕ ਹੁੰਦੇ ਨੇ। ਤੇ ਮਸਾਜ ਜਿਹੜੀ ਹੈ ਇਹਨਾਂ ਚੀਜ਼ਾਂ ਦੀ ਕਰਨੀ ਚਾਹੀਦੀ, ਕਿਉਂਕਿ ਇਹ ਅੰਦਰ ਜਿਹੜੀ ਸਕਿਨ ਹੁੰਦੀ ਹੈ ਨਾ ਉਹਨੂੰ ਨਾ ਇੱਕਦਮ ਮਤਲਬ ਕਿ ਸੋਫਟ ਕਰ ਦਿੰਦਾ, ਜਿਹੜੀ ਅੰਦਰੋਂ ਖਿੱਚੀ ਖਿੱਚੀ ਆਪਣੀ ਸਕਿਨ ਹੁੰਦੀ ਹੈ। ਤੇ ਮਸਾਜ ਦੇ ਸਟੈਪ ਮੈਂ ਪਹਿਲਾਂ ਵੀ ਦੱਸੇ ਸੀਗੇ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਜਿਨ੍ਹਾਂ ਦੇ ਇੱਥੇ ਹੈਗੇ ਨੇ ਇਹਨਾਂ ਨੂੰ ਉੱਪਰ ਦੀ ਖਿੱਚਣਾ ਹੈ, ਉੱਪਰਲੀ ਡਾਇਰੈਕਸ਼ਨ ਵਿੱਚ। ਜਿਹੜੇ ਤੁਹਾਡੇ ਆਈਬ੍ਰੋ ਨੇ ਉਹ ਵੀ ਨਹੀਂ ਧਸਣ ਲੱਗੇ ਅੱਖਾਂ ਦੇ ਵਿੱਚ। ਦੇਖੋ ਇਸ ਤਰੀਕੇ ਨਾਲ, ਆਹ ਦੇਖੋ, ਆਹ ਦੇਖੋ ਤੇ ਆਹ ਦੇਖੋ ਕਿੰਨਾ ਫਰਕ ਪੈ ਗਿਆ ਨਾ। ਆਹ ਦੇਖੋ ਇੱਕ ਵਾਰ 'ਚ ਹੀ। ਇਸ ਤਰੀਕੇ ਨਾਲ ਇਦਾਂ ਕਰਕੇ ਹਮੇਸ਼ਾ ਦਸ ਮਿੰਟ ਆਪਣੇ ਚਿਹਰੇ ਲਈ ਕੱਢੋ, ਠੀਕ ਹੈ। ਆਹ ਦੇਖੋ, ਕੋਈ ਜ਼ਿਆਦਾ ਟਾਈਮ ਨਹੀਂ ਹੈਗਾ, ਬੈਠੇ ਬੈਠੇ ਤੁਸੀਂ ਆਪਣੇ ਚਿਹਰੇ ਦੀ ਕੇਅਰ ਕਰ ਸਕਦੇ ਹੋ।
ਇਸ ਤਰੀਕੇ ਨਾਲ ਮਸਾਜ ਕਰਨੀ ਹੈ, ਠੀਕ ਹੈ। ਇਸ ਤਰੀਕੇ ਨਾਲ ਕਰੋਗੇ, ਜਿਹੜੀਆਂ ਇੱਥੇ ਜਿਹੜੀਆਂ ਲਾਈਨਸ ਹੁੰਦੀਆਂ ਨੇ ਹੈੱਡ ਤੇ, ਉਹ ਵੀ ਮਿਟ ਜਾਣਗੀਆਂ, ਜਿਹੜੀਆਂ ਆਹ ਚੀਜ਼ਾਂ ਤੇ ਹੁੰਦੀਆਂ ਨੇ ਉਹ ਵੀ ਮਿਟ ਜਾਣਗੀਆਂ। ਦੇਖੋ, ਮੈਂ ਕਰਦੀ ਰਹਿੰਦੀ ਹਾਂ, ਇਸ ਕਰਕੇ ਦੇਖ ਲਓ ਸਕਿਨ ਮੇਰੀ ਬਿਲਕੁਲ ਰਿੰਕਲ ਫ੍ਰੀ ਹੈ। ਤੁਸੀਂ ਇੱਕੀ ਸਾਲ ਦੇ ਹੋ ਕੇ ਆਪਣੇ ਰਿੰਕਲ ਕਰਾਈ ਫਿਰਦੇ ਹੋ, ਇੱਧਰ ਦੇਖੋ ਚਾਲੀ ਸਾਲ ਏਜ ਹੋ ਚੱਲੀ ਹੈ, ਤੁਹਾਨੂੰ ਲੱਗਦਾ ਕੋਈ ਰਿੰਕਲ ਜਾਂ ਕੋਈ ਝੁਰੜੀ? ਦੇਖੋ, ਇਸ ਤਰੀਕੇ ਨਾਲ ਆਪਣੀ ਕੇਅਰ ਕਰਨੀ ਚਾਹੀਦੀ ਹੈ ਹਮੇਸ਼ਾ। ਦਸ ਮਿੰਟ ਤੁਹਾਨੂੰ ਹੁਣ ਮੈਂ ਦਸ ਮਿੰਟ ਲਗਾ ਕੇ ਤੁਹਾਨੂੰ ਮਸਾਜ ਕਰਕੇ ਤਾਂ ਨਹੀਂ ਦੱਸ ਸਕਦੀ, ਕਿਉਂਕਿ ਵੀਡੀਓ ਹੋ ਜਾਣੀ ਲੰਬੀ, ਫਿਰ ਤੁਸੀਂ ਵਾਚ ਨਹੀਂ ਕਰਨੀ ਹੈਗੀ ਪੂਰੀ, ਦੇਖ ਕੇ ਫਿਰ ਬੋਰ ਹੋ ਜਾਓਗੇ। ਦੇਖੋ, ਪਰ ਜਿਨ੍ਹਾਂ ਨੂੰ ਫਾਇਦਾ ਚਾਹੀਦਾ ਉਹ ਤਾਂ ਦੇਖ ਹੀ ਲੈਂਦੇ ਨੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਵੀਡੀਓ, ਠੀਕ ਹੈ ਜੀ, ਕਿਉਂਕਿ ਦੂਸਰਿਆਂ ਨੂੰ ਵੀ ਫਾਇਦਾ ਪਹੁੰਚੇ। ਤੇ ਜਿਨ੍ਹਾਂ ਦੇ ਕੁੜੀਆਂ ਦੇ ਵਿਆਹ ਨੇ, ਇੱਕ ਭੈਣ ਦਾ, ਹਾਂ ਇੱਕ ਕੁੜੀ ਦਾ ਵਿਆਹ ਹੈ ਵਿਚਾਰੀ ਦਾ, ਤੇ ਉਹਦੇ ਰਿੰਕਲ ਨੇ। ਇਸ ਤਰੀਕੇ ਨਾਲ ਭੈਣੇ ਰੋਜ਼ ਮਸਾਜ ਕਰ, ਤੇ ਰਾਤ ਨੂੰ ਦੁੱਧ ਜਿਹੜਾ ਹਲਦੀ ਪਾ ਕੇ ਪੀਆ ਕਰੋ, ਕੱਚੀ ਹਲਦੀ ਹੋ ਸਕੇ ਤਾਂ ਉਹ ਪੀਆ ਕਰੋ। ਕੱਚੀ ਹਲਦੀ ਮੈਂ ਤੁਹਾਨੂੰ ਦੱਸਾਂਗੀ, ਉਹਦਾ ਫੇਸ ਪੈਕ ਵੀ ਦੱਸਾਂਗੀ, ਉਹ ਵੀ ਲਗਾਇਆ ਕਰੋ, ਠੀਕ ਹੈ। ਤੇ ਪੀਆ ਵੀ ਕਰੋ ਦੁੱਧ 'ਚ ਪਾ ਕੇ, ਤੁਹਾਡਾ ਕੋਲੇਜਨ ਜਿਹੜਾ ਹੁੰਦਾ ਨਾ ਵਧਿਆ, ਉਹ ਘੱਟ ਜਾਏਗਾ ਤੇ ਕਲਰ ਵੀ ਤੁਹਾਡਾ ਫੇਅਰ ਹੋ ਜਾਏਗਾ, ਛਾਈਆਂ ਵੀ ਮਿਟ ਜਾਣਗੀਆਂ। ਇਸ ਤਰੀਕੇ ਨਾਲ ਤੁਸੀਂ ਵੀ ਹਮੇਸ਼ਾ ਮਸਾਜ ਕਰੋ। ਹੋਪ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਹੋਵੇਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਕਰਕੇ ਜ਼ਰੂਰ ਦੱਸਣਾ। ਤੇ ਫਿਰ ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ। Bye bye.